ਅੱਜ ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਨੋਮੀਨੇਸ਼ਨ ਦੇ ਆਖਰੀ ਦਿਨ ਡੇਰਾ ਬਾਬਾ ਨਾਨਕ ਦੇ ਚੋਣ ਲੜਨ ਦੇ ਇੱਛੁਕ ਉਮੀਦਵਾਰਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦਿਆਂ ਵੱਲੋਂ ਐਸਡੀਐਮ ਡੇਰਾ ਬਾਬਾ ਨਾਨਕ ਵਿਖੇ ਕਾਗਜ਼ ਦਾਖਲ ਕਰਵਾਏ ਗਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਲਟਕੀਆਂ ਹੋਈਆਂ ਸਨ ਤੇ ਇਹ ਹੁਣ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੀ ਪਹਿਲ ਸਾਡੀ ਪਾਰਟੀ ਨੇ ਕੀਤੀ ਹੈ। ਉਹਨਾਂ ਦੱਸਿਆ ਕਿ ਪਿਛਲੀ ਪਾਰਟੀ ਨੇ ਕਾਫੀ ਲੰਬਾ ਸਮਾਂ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਨਹੀਂ ਹੋਣ ਦਿੱਤੀਆਂ, ਪਰ ਫਿਰ ਵੀ ਅਸੀਂ ਤੇਰਾਂ ਦੇ ਤੇਰਾਂ ਨਗਰ ਕੌਂਸਲ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਡੇਰਾ ਬਾਬਾ ਨਾਨਕ ਵਿੱਚ ਇਤਿਹਾਸ ਰਚੇਗੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸਿਰਕੱਢ ਆਗੂ ਸਵਰਨ ਸਲਾਰੀਆ ਵੀ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਮੌਜੂਦ ਸਨ ਤੇ ਉਹਨਾਂ ਕਿਹਾ ਕਿ ਲੋਕ ਗੁਰਦੀਪ ਸਿੰਘ ਰੰਧਾਵਾ ਦੀ ਯੋਗ ਅਗਵਾਈ ਨੂੰ ਹੁਲਾਰਾ ਦੇਣਗੇ ਅਤੇ ਆਮ ਆਦਮੀ ਪਾਰਟੀ ਨੂੰ ਵੱਡੇ ਮਾਰਜਨ ਨਾਲ ਨਗਰ ਕੌਂਸਲ ਦੀਆਂ ਚੋਣਾਂ ਜਿਤਾਉਣਗੇ। ਉਧਰ ਭਾਜਪਾ ਵੱਲੋਂ ਰਵੀਕਰਨ ਸਿੰਘ ਕਾਹਲੋਂ ਨੇ ਆਪਣੇ ਐਮਸੀ ਉਮੀਦਵਾਰਾਂ ਦੇ ਐਸਡੀਐਮ ਡੇਰਾ ਬਾਬਾ ਨਾਨਕ ਦਾ ਵਿਖੇ ਕਾਗਜ਼ ਦਾਖਲ ਕਰਵਾਏ। ਉਹਨਾਂ ਕਿਹਾ, ਸਾਡੀ ਪਾਰਟੀ ਵਿਕਾਸ ਦੇ ਮੁੱਦੇ ਤੇ ਇਹ ਇਲੈਕਸ਼ਨ ਲੜੇਗੀ ਅਤੇ ਲਾਅ ਐਂਡ ਆਰਡਰ ਜਿਹੜਾ ਵਿਗੜਿਆ ਹੋਇਆ ਹੈ, ਉਸ ਨੂੰ ਮੁੱਦਾ ਬਣਾ ਕੇ ਇਲੈਕਸ਼ਨ ਲੜੇਗੀ। ਤੇ ਰਵੀਕਰਨ ਸਿੰਘ ਨੇ ਕਾਹਲੋਂ ਨੇ ਸੱਤਾਧਾਰ ਪਾਰਟੀ ਤੇ ਪੰਜਾਬ ਦੀ ਵਿਗੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਚਿੰਤਾ ਵੀ ਜਤਾਈ ਹੈ। Bureau report, all Punjab news.
ਉਹ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਚੱਲ ਹੋ ਰਹੀਆਂ ਨੇ। ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹ ਮੌਕਾ ਮਿਲਿਆ, ਤਾਂ ਅੱਜ ਬੜਾ ਉਤਸ਼ਾਹ ਵਾ ਇਲੈਕਸ਼ਨਾਂ ਨੂੰ ਲੈ ਕੇ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ, ਉਹ ਨੋਮੀਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ। ਤਿੰਨ ਵਜੇ ਦਾ ਟਾਈਮ ਆ, ਤਿੰਨ ਵਜੇ ਤੱਕ ਨੋਮੀਨੇਸ਼ਨ ਜਿਹੜੇ ਉਹ ਹੋਣੀ ਹੈ। ਤਾਂ ਬੜਾ ਵਧੀਆ ਚੱਲਣ ਡਿਆ ਜੀ।
ਆਪਣੇ ਕਿੰਨੀਆਂ ਵਾਰਡਾਂ ਚ?
ਡੇਰਾ ਬਾਬਾ ਨਾਨਕ ਦੀਆਂ ਤੇਰਾਂ ਵਾਰਡਾਂ ਜੀ।
ਤੇਰਾਂ ਤੇਰਾਂ
ਬਿਲਕੁਲ, ਤੇਰਾਂ ਦੇ ਤੇਰਾਂ ਉਮੀਦਵਾਰ ਵੀ ਬਣਨੇ ਨੇ ਔਰ ਡੇਰਾ ਬਾਬਾ ਨਾਨਕ ਚ ਤੇਰਾਂ ਜ਼ੀਰੋ ਵੀ ਹੋਣਾ ਹੈ।
ਸਰ, ਇਸ ਵਾਰ ਵੀ ਆਪਣਾ ਜਿਹੜੇ ਬੀਜੇਪੀ ਵੀ ਜਿਹੜੀ ਖੁੱਲ੍ਹ ਕੇ ਜਿਹੜੀ ਨਿੱਤਰੀ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਿਲਕੁਲ ਚੰਗੀ ਗੱਲ ਹੈ ਜੀ। ਪਾਰਟੀ ਨੂੰ ਇਲੈਕਸ਼ਨ ਲੜਨੀ ਚਾਹੀਦੀ ਬੀਜੇਪੀ ਵਾਲਿਆਂ ਨੂੰ, ਕਿਉਂ ਨਹੀਂ ਲੜਨੀ ਚਾਹੀਦੀ? ਸਾਰਿਆਂ ਨੂੰ ਲੜਨਾ ਚਾਹੀਦੀ ਪਾਰਟੀਆਂ, ਸਾਰੀਆਂ ਪਾਰਟੀਆਂ ਹੁਣ ਮੈਦਾਨ 'ਚ, ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕੁ ਪਾਣੀ 'ਚ ਹੈ।
ਜਿੱਤ ਚ ਕਿੰਨੀ ਸਰ?
ਇੱਕ ਸੌ ਇੱਕ ਪਰਸੈਂਟ ਜਿੱਤ ਯਕੀਨੀ ਹੈ।
ਠੀਕ।
ਠੀਕ ਹੈ ਨਾ? ਸਤਾਰਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਰਿਕਾਰਡ ਤੋੜਿਆ ਕਿ ਸਤਾਰਾਂ ਸਾਲਾਂ ਬਾਅਦ ਕਾਂਗਰਸ ਨੂੰ ਐਸੀ ਮੱਤ ਦਿੱਤੀ ਹੈ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ। ਤਾਂ ਹੁਣ ਇੱਕ ਮਹੀਨੇ 'ਚ ਕੀ ਹੋ ਗਿਆ? ਤਾਂ ਦੇਖਿਓ ਸਹੀ, ਲੋਕਾਂ ਦਾ ਤੇ ਬੜਾ ਵੱਡਾ ਉਤਸ਼ਾਹ, ਲੋਕੀ ਉਸੇ ਉਤਸ਼ਾਹ ਨਾਲ ਵੋਟਾਂ ਜਿਹੜੀਆਂ ਦੁਬਾਰਾ ਪਾਉਣਗੇ।
ਤੇ ਅਸੀਂ ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦੀਆਂ ਨੋਮੀਨੇਸ਼ਨ ਵਾਸਤੇ ਆਏ ਹਾਂ। ਸਭ ਤੋਂ ਪਹਿਲੇ ਅ, ਮੈਂ ਸਾਡੇ ਹਲਕੇ ਦੇ ਐਮਐਲਏ ਸਾਹਿਬਾਨ ਜਿਹੜੇ ਨਾਲ ਆਏ ਨੇ, ਇਹਨਾਂ ਨੂੰ ਇਹਨਾਂ ਦੇ ਸਾਰੇ ਜਿਹੜੇ ਮੈਂਬਰ ਅੱਜ ਫਾਰਮ ਫਿਲ ਅਪ ਕੀਤੇ, ਬਹੁਤ ਬਹੁਤ ਮੁਬਾਰਕ। ਔਰ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਲੋਕਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਕਿ ਬੜੇ ਲੰਮੇ ਸਮੇਂ ਦੇ ਬਾਅਦ ਮੌਕਾ ਮਿਲਿਆ ਹੈ ਕਿ ਹੁਣ ਕਮੇਟੀ ਦੇ ਮੈਂਬਰ ਚੁਣ ਕੇ ਆਉਣ ਔਰ ਇੱਕ ਚੰਗੀ ਲੋਕਾਂ ਦੀ ਸੇਵਾ ਕਰਨ। ਮੈਨੂੰ ਪੂਰੀ ਉਮੀਦ ਹੈ ਕਿ ਲੀਡਰਸ਼ਿਪ ਇੱਕਦਮ ਮਜ਼ਬੂਤ ਹੈ ਔਰ ਗੁਰਦੀਪ ਰੰਧਾਵਾ ਜੀ ਅ, ਨੇ ਜਿਹੜਾ ਰਿਕਾਰਡ ਪੰਜਾਬ 'ਚ ਬਣਾਇਆ ਹੈ ਕਾਂਗਰਸ ਨੂੰ ਹਰਾ ਕੇ ਬੜੇ ਲੰਬੇ ਸਮੇਂ ਦੇ ਬਾਅਦ, ਤੇ ਮੇਰਾ ਖਿਆਲ ਹੈ ਹੁਣ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲਣਾ ਹੈ ਜਿਹੜਾ ਇੱਕ ਸਵਾ ਮਹੀਨਾ ਪਿੱਛੇ ਮਿਲਿਆ।
ਕੱਲ ਜੇ ਰਵਨੀਤ ਬਿੱਟੂ ਦੀ ਸਿਕਿਉਰਿਟੀ ਦਾ ਪੰਗਾ ਪਿਆ ਜੀ, ਸੀਐਮ ਸਿਕਿਉਰਿਟੀ ਨਾਲ, ਉਹਨੂੰ ਕਿਸ ਤਰ੍ਹਾਂ ਵੇਖ ਰਹੇ ਜੀ?
ਦੇਖੋ ਜੀ, ਕੋਈ ਗੱਲ ਨਹੀਂ, ਹੋਇਆ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਰਹਿੰਦੀਆਂ, ਕੋਈ ਜ਼ਿਆਦਾ ਇਹ 'ਚ ਵੱਡੀ ਗੱਲ ਦੇਖਣ ਵਾਲੀ ਹੈ ਨਹੀਂ। ਔਰ ਹਰ ਬੰਦਾ ਬੰਦੇ ਦੀ ਸਿਕਿਉਰਿਟੀ, ਪੰਜਾਬ 'ਚ ਹਰ ਬੰਦਾ ਸੇਫ ਹੈ ਔਰ ਸਾਡੇ ਮਾਨਨੀय ਚੀਫ ਮਿਨਿਸਟਰ ਭਗਵੰਤ ਮਾਨ ਜੀ, ਉਹ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਦੇ ਨੇ। ਸਾਰੇ ਬੰਦੇ, ਚਾਹੇ ਉਹ ਅ, ਆਮ ਆਦਮੀ ਪਾਰਟੀ ਦੇ ਨੇ, ਚਾਹੇ ਕਾਂਗਰਸ ਦੇ ਨੇ, ਜਿਹੜਾ ਵੀ ਡਿਗਨਿਟਰੀ ਹੈ, ਜਿਹੜਾ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਇੱਦਾਂ ਦਾ ਜਿਹੜਾ ਵੀ ਬੰਦਾ ਪੰਜਾਬ 'ਚ ਹੈਗਾ, ਉਹ ਪੂਰਾ ਸੇਫ ਹੈ, ਤੰਦਰੁਸਤ ਹੈ ਔਰ ਉਹਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਦਿੱਲੀ ਚੋਣਾਂ ਦਾ ਫਿਰ ਕਿੰਨਾ ਕੁ ਸਾਰੇ ਇਹਨਾਂ ਵੋਟਾਂ ਦਾ ਜਿਹੜਾ ਸਾਨੂੰ ਵੇਖਣ ਨੂੰ ਮਿਲੇਗਾ, ਅਸਰ ਮਿਲੇਗਾ ਜੀ?
ਦੇਖੋ ਜੀ, ਮੈਨੂੰ ਇਹ ਤਾਂ ਪਤਾ ਨਹੀਂ, ਲੇਕਿਨ ਪੰਜਾਬ 'ਚ ਆਮ ਆਦਮੀ ਪਾਰਟੀ ਔਰ ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਸਾਡੇ ਲੀਡਰਸ਼ਿਪ ਇੱਕਦਮ ਸਟਰੋਂਗ ਹੈ ਔਰ ਅ, ਇਮਾਨਦਾਰ ਹੈ, ਲੋਕਾਂ ਵਾਸਤੇ ਕੰਮ ਕਰਦੇ ਨੇ। ਡੇਢ ਮਹੀਨਾ ਪਹਿਲੇ ਤੇ ਲੋਕਾਂ ਨੇ ਵਨ ਸਾਈਡਡ ਰਿਜ਼ਲਟ ਦਿੱਤਾ ਹੈ। ਉਮੀਦ ਨਾਲ ਤੁਹਾਨੂੰ ਕਹਿ ਸਕਦਾ, ਯਕੀਨ ਨਾਲ ਕਹਿ ਸਕਦਾ ਕਿ ਇਹਨਾਂ ਦੀ ਲੀਡਰਸ਼ਿਪ, ਗੁਰਦੀਪ ਰੰਧਾਵਾ ਦੀ ਲੀਡਰਸ਼ਿਪ ਦੇ ਨੀਚੇ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਕੇ ਚੰਗੀ ਮਜ਼ਬੂਤ ਇੱਕ ਮਿਊਨਿਸਪਲ ਕਮੇਟੀ ਦਿਆਂਗੇ, ਲੋਕਾਂ ਦੇ ਕੰਮ ਕਰਾਂਗੇ। ਗਵਰਨਮੈਂਟ ਸਾਡੀ ਹੈ। ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਮਿਹਰਬਾਨੀ ਕਰਕੇ ਵੋਟ ਆਮ ਆਦਮੀ ਪਾਰਟੀ ਨੂੰ ਬਣਾਓ। ਜਿੱਦਾਂ ਤੁਸੀਂ ਐਮਐਲਏ ਸਾਹਿਬਾਨ ਨੂੰ ਜਿਤਾਇਆ, ਇੱਦਾਂ ਮੈਂਬਰਾਂ ਨੂੰ ਜਿਤਾਓ ਤਾਂ ਕਿ ਰੱਜ ਕੇ ਜਿਹੜੇ ਕੰਮ ਰਹਿ ਗਏ ਨੇ ਦੋ ਸਾਲ ਢਾਈ ਸਾਲ 'ਚ ਪੂਰੇ ਕਰੀਏ। ਇਨ ਇਨੇ ਯਕੀਨ ਨਾਲ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਇੱਕ ਵਾਰੀ ਫਿਰ ਸਾਡੇ ਐਮਐਲਏ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕ, ਸਾਰੇ ਕੈਂਡੀਡੇਟ ਦੀ ਨੋਮੀਨੇਸ਼ਨ ਹੋ ਗਈ ਹੈ। Thank you ਜੀ।
ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹ ਨਗਰ ਕੌਂਸਲ ਦੀ ਇਲੈਕਸ਼ਨ ਦੇ ਕਾਗਜ਼ ਜਮ੍ਹਾਂ ਕਰਵਾ ਰਹੇ ਨੇ। ਕੁਝ ਦੇ ਮੈਂ ਨਾਲ ਜਾ ਕੇ ਕਰਵਾ ਕੇ ਆਇਆ ਵਾਂ ਤੇ ਬਾਕੀ ਜਿਹੜੇ ਰਹਿ ਗਏ ਨੇ, ਉਹ ਸਾਰੇ ਕਰਵਾ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਆਸ ਕਰਦੇ ਹਾਂ ਕਿ ਕਿਸੇ ਦੇ ਕਾਗਜ਼ ਵੀ ਰੱਦ ਨਹੀਂ ਹੋਣਗੇ ਤੇ ਇੱਕ ਅਮਨ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਜਿਹੜਾ ਇਹ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨੂੰ ਜਿਹੜਾ ਉਹ ਸਿਰੇ ਚੜਾਇਆ ਜਾਊਗਾ। ਤੇ ਅਸੀਂ ਵੀ ਜਿਹੜਾ ਵਾ ਬਿਲਕੁਲ ਸਾਰੀ ਸਾਡੀ ਜਿਹੜੀ ਟੀਮ ਹੈ ਬੀਜੇਪੀ ਦੀ, ਸਾਰਾ ਇਹਨਾਂ ਦਾ ਸਹਿਯੋਗ ਕਰੂਗੀ, ਪਰ ਕਿਤੇ ਧੱਕਾ ਨਹੀਂ ਹੋਣ ਦਊਗਾ।
ਕੱਲ ਸਰ ਦਿੱਲੀ ਚੋਣਾਂ ਹੋ ਕੇ ਹਟ ਗਏ ਨੇ, ਉਹਦਾ ਕਿੰਨਾ ਕੁ ਅਸਰ ਪਏਗਾ ਇਹਨਾਂ ਚੋਣਾਂ 'ਤੇ?
ਗੱਲ ਹੈ ਜੀ, ਦਿੱਲੀ ਫਤਿਹ ਕੀਤੀ ਆ, ਆਉਣ ਵਾਲੀ ਸਤਾਈ ਜਿਹੜੀ ਆ ਉਹ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਬਣਾਊਗੀ। ਤੁਸੀਂ ਦੇਖ ਹੀ ਰਹੋਗੇ ਜਿਵੇਂ ਦਾ ਮਾਹੌਲ, ਸਾਰਾ ਸਿਸਟਮ ਚੱਲ ਰਿਹਾ। ਅੱਜ ਅਸੀਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਸਾਡੇ, ਉਹਨਾਂ ਨੇ ਸਹੁੰ ਚੁੱਕੀ ਆ ਤੇ ਨਾਲ ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਨਜਿੰਦਰ ਸਰਸਾ ਜੀ ਜਿਹੜੇ ਨੇ, ਉਹਨਾਂ ਨੂੰ ਵੀ ਮੰਤਰੀ ਲਿਆ ਗਿਆ ਵਾ। ਤੇ ਇਹ ਇੱਕ ਚੰਗੀ ਸ਼ੁਰੂਆਤ ਆ ਜਿਹੜੀ, ਕਿਉਂਕਿ ਦਿੱਲੀ ਦੇ ਨਾਲ ਪੰਜਾਬ ਦਾ ਰਸਤਾ ਜਿਹੜਾ ਵਾ ਬਹੁਤ ਸੌਖਾ ਹੋ ਗਿਆ।
ਅੱਜ ਤੇਰਾਂ ਦੇ ਤੇਰਾਂ ਨੇ ਕੈਂਡੀਡੇਟਾਂ ਨੇ ਭਰੇ।
ਬਿਲਕੁਲ ਜੀ, ਤੇਰਾਂ ਦੇ ਤੇਰਾਂ ਉਮੀਦਵਾਰ ਜਿਹੜੇ ਨੇ ਸਾਡੇ ਕਾਗਜ਼ ਦਾਖਲ ਕਰਨਗੇ ਜੀ।